ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰ ਦੀ ਇੱਕ ਚਿੱਠੀ ਘੁੰਮ ਰਹੀ ਸੀ, ਪੱਤਰ ਘੁੰਮ ਰਿਹਾ ਸੀ ਸੁਖਬੀਰ ਸਿੰਘ ਬਾਦਲ ਦਾ, ਜਿਨ੍ਹਾਂ ਨੇ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਪਿਛਲੇ ਦਿਨੀਂ ਬੰਦ ਲਿਫਾਫੇ ਦੇ ਵਿੱਚ ਜਿਹੜੀਆਂ ਚਿੱਠੀਆਂ ਦਿੱਤੀਆਂ ਸੀ ਸ੍ਰੀ ਅਕਾਲ ਤਖਤ ਦੇ ਜਥੇਦਾਰ ਨੂੰ, ਉਹ ਚਿੱਠੀਆਂ ਹੁਣ ਵਾਇਰਲ ਹੋ ਰਹੀਆਂ ਨੇ। ਕੌਣ ਕਰ ਰਿਹਾ ਵਾਇਰਲ? ਸ਼੍ਰੋਮਣੀ ਕਮੇਟੀ ਵਾਇਰਲ ਕਰ ਰਹੀ ਆ। ਹੁਣ ਸੁਖਬੀਰ ਬਾਦਲ ਨੇ ਸਾਰਾ ਕੁਝ ਮੰਨ ਲਿਆ। ਸੁਖਬੀਰ ਬਾਦਲ ਕਹਿੰਦਾ ਹੈਗਾ, 2007 ਤੋਂ ਲੈ ਕੇ 15-17 ਤੱਕ ਜਿੰਨੀਆਂ ਵੀ ਗਲਤੀਆਂ ਸਾਥੋਂ ਹੋਈਆਂ ਨੇ ਜਾਂ ਸਾਡੀ ਕਹਿੰਦਾ ਸਰਕਾਰ ਤੋਂ ਹੋਈਆਂ ਨੇ, ਮੈਂ ਆਪਣੀ ਝੋਲੀ ਵਿੱਚ ਪਵਾਉਣਾ ਗਾ। ਬੇਸ਼ੱਕ ਉਹ ਬਰਗਾੜੀ ਦਾ ਮਾਮਲਾ ਹੋਵੇ, ਬੇਸ਼ੱਕ ਬਹਿਬਲ ਕਲਾਂ ਦਾ ਜਿਹੜਾ ਮਾਮਲਾ ਹੋਵੇ, ਬੇਸ਼ੱਕ ਨਿਹੱਥੇ ਸਿੰਘਾਂ ਤੇ ਬੈਠੇ ਗੋਲੀ ਚਲਾਈ ਹੋਵੇ ਪੁਲਿਸ ਵੱਲੋਂ, ਬੇਸ਼ੱਕ ਸੌਦਾ ਸਾਧ ਨੂੰ ਜਿਹੜਾ ਅਕਾਲ ਤਖਤ ਸਾਹਿਬ ਤੋਂ ਜਿਹੜੀ ਮਾਫੀ ਦਵਾਈ ਗਈ ਹੋਵੇ, ਉਹਦਾ ਵੀ ਸਾਰਾ ਜ਼ਿੰਮੇਵਾਰ ਆਪਣੇ ਆਪ ਨੂੰ ਠਹਿਰਾ ਦਿੱਤਾ ਸੁਖਬੀਰ ਬਾਦਲ ਨੇ ਕਿ ਮੈਂ ਗੁਨਾਹਗਾਰ ਹਾਂ। ਅੱਗੇ ਹੋਰ ਵੱਡੀ ਖਬਰ ਆ, ਜਿਹੜੀ ਵੱਡੀ ਹੈਰਾਨੀ ਵਾਲੀ ਗੱਲ ਆ ਕਿ ਡੀਜੀਪੀ ਸੁਮੇਧ ਸੈਣੀ ਨੂੰ ਲਾਉਣਾ, ਜਿਹੜਾ ਕਿ ਸਿੱਖਾਂ ਦਾ ਕਾਤਲ ਆ, ਉਹ ਵੀ ਮੰਨ ਚੁੱਕਿਆ ਕਿ ਇਹ ਵੀ ਕਹਿੰਦਾ ਮੈਨੂੰ ਮਾਫੀ ਦਿੱਤੀ ਜਾਵੇ। ਕਹਿੰਦਾ ਮੈਥੋਂ ਡੀਜੀਪੀ ਸੁਮੇਧ ਸੈਣੀ ਜਿਹੜੇ ਸਿੱਖਾਂ ਦਾ ਕਾਤਲ ਆ, ਉਹ ਵੀ ਲਗਾਇਆ ਗਿਆ। ਇਸ ਤੋਂ ਲੈ ਕੇ ਜਿਹੜਾ ਸੌਦਾ ਸਾਧ ਤੇ ਪ੍ਰੇਮੀਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਘੋਰ ਬੇਅਦਬੀ ਕੀਤੀ ਗਈ ਆ, ਕਹਿੰਦਾ ਸਾਥੋਂ ਜਿਹੜਾ ਉਹਨਾਂ ਨੂੰ ਫੜਿਆ ਨਹੀਂ ਗਿਆ, ਉਹਨਾਂ ਤੇ ਜਿਹੜੀ ਕਾਰਵਾਈ ਨਹੀਂ ਕੀਤੀ ਗਈ, ਉਹ ਵੀ ਵੱਡੀ ਗਲਤੀ ਮੰਨੀ ਆ। ਸੌਦਾ ਸਾਧ ਨੂੰ ਜਿੰਨੀਆਂ ਵੀ ਜਿਹੜਾ ਕੁਛ ਕੀਤਾ ਉਹਨੇ ਪੰਜਾਬ ਦੇ ਵਿੱਚ ਇੱਕ ਦੰਗਿਆਂ ਦੀ ਤਰ੍ਹਾਂ ਜਿਹੜਾ ਕੀਤਾ ਗਾ ਬਾਦਲ ਕਿਆਂ ਦੀ ਸ਼ਹਿ ਦੇ ਉੱਤੇ, ਉਹ ਸਾਰਾ ਕਿ ਸੁਖਬੀਰ ਬਾਦਲ ਕਹਿੰਦਾ ਮੈਂ ਆਪਣੀ ਝੋਲੀ ਵਿੱਚ ਪਵਾਉਣਾ ਗਾ। ਇਹ ਸਾਥੋਂ ਜਾਂ ਸਾਡੀ ਸਰਕਾਰ ਤੋਂ ਗਲਤੀਆਂ ਜ਼ਰੂਰ ਹੋਈਆਂ ਨੇ ਸਾਰੀਆਂ। ਇਹ ਹੁਣ ਦੇਖਣਾ ਤੁਸੀਂ, ਸਾਰੀਆਂ ਗਲਤੀਆਂ ਮੰਨ ਚੁੱਕਿਆ ਸੁਖਬੀਰ ਸਿੰਘ ਬਾਦਲ। ਇਸ ਵੇਲੇ ਤੁਹਾਨੂੰ ਸਭ ਤੋਂ ਵੱਡੀ ਖਬਰ ਸੁਣਾਉਂਦੇ ਆ ਕਿ ਸੁਖਬੀਰ ਬਾਦਲ ਸਾਰੀਆਂ ਗਲਤੀਆਂ ਮੰਨ ਚੁੱਕਿਆ ਹੈਗਾ, ਪਰ ਅਜੇ ਇੱਕ ਦੋ ਗਲਤੀਆਂ ਨਹੀਂ ਮੰਨੀਆਂ। ਉਹ ਕਿਹੜੀਆਂ-ਕਿਹੜੀਆਂ ਨੇ? ਇੱਕ ਤਾਂ ਜਿਹੜੀ ਸਲਾਬਤਪੁਰੇ ਡੇਰੇ ਦੇ ਵਿੱਚ ਉਸ ਦੋਸ਼ੀ ਨੇ, ਬਲਾਤਕਾਰੀ ਨੇ ਰੂਹ ਅਫਜ਼ਾ ਘੋਲ ਕੇ ਜਿਹੜਾ ਇੱਕ ਤਿਆਰ ਕੀਤਾ ਸੀ ਕੜਾਹੇ ਦੇ ਵਿੱਚ, ਕਹਿੰਦਾ ਇਹ ਅੰਮ੍ਰਿਤ ਆ, ਤੇ ਉਦੋਂ ਬਾਅਦ ਜਿਹੜਾ ਉਹਨਾਂ ਚੇਲੇ ਚਪਟਿਆਂ ਨੂੰ ਜਿਹੜਾ ਉਹ ਗੜਵੀਆਂ ਭਰ ਭਰ ਕੇ ਉਹਨਾਂ ਦੇ ਮੂੰਹ ਵਿੱਚ ਥੁੰਨਿਆ ਗਿਆ, ਉਹ ਗਲਤੀ ਨਹੀਂ ਮੰਨੀ। ਇੱਕ ਗਲਤੀ ਇਹ ਨਹੀਂ ਮੰਨੀ ਕਿ ਮੈਂ ਸੌਦੇ ਸਾਧ ਦੇ ਪੈਰੀਂ ਡਿੱਗਦਾ ਰਿਹਾ, ਮੂਹਰੇ ਉਹਦੇ ਲਿਟਦਾ ਰਿਹਾ, ਇਹ ਗਲਤੀ ਨਹੀਂ ਮੰਨੀ। ਤੀਜੀ ਗਲਤੀ ਇਹ ਨਹੀਂ ਮੰਨੀ ਕਿ ਅਸੀਂ ਹਾਂ ਵੋਟਾਂ ਦੇ ਖਾਤਰ ਉਸ ਬਲਾਤਕਾਰੀ ਠਰਕੀ ਸਾਧ ਕੋਲੇ ਜਾਂਦੇ ਰਹੇ ਹਾਂ, ਇਹ ਗਲਤੀ ਵੀ ਨਹੀਂ ਮੰਨੀ।
ਹੁਣ ਤੁਸੀਂ ਦੱਸੋ, 2007 ਤੋਂ ਲੈ ਕੇ 17 ਤੱਕ ਗਲਤੀਆਂ ਮੰਨ ਚੁੱਕਿਆ ਗਿਆ ਸੁਖਬੀਰ ਬਾਦਲ। 10 ਸਾਲ ਗਲਤੀਆਂ ਕੀਤੀਆਂ, ਕਹਿੰਦਾ ਅਸੀਂ 10 ਸਾਲ। ਹੁਣ ਤੁਸੀਂ ਦੱਸੋ, ਜਿਹਨੇ ਕਿ ਐਡੇ ਵੱਡੇ ਕਾਤਲ ਕੀਤੇ ਹੋਣ, ਉਹਨਾਂ ਨੂੰ ਮਾਫੀਨਾਮਾ ਦਵਾਇਆ ਹੋਵੇ, 9 ਲੱਖ ਦੇ ਇਸ਼ਤਿਹਾਰ ਦਵਾਏ ਹੋਣ, ਜਿਹੜਾ ਪੰਥ ਤੋਂ ਸੇਕਿਆ ਬੰਦਾ ਹੋਵੇ, ਉਹਦੇ ਜਿਹੜਾ ਸਾਂਝ ਰੱਖਦਾ ਹੋਵੇ, ਜਿਹੜਾ ਚੋਰੀਆਂ ਸਪੋਰੀਆਂ ਉਹ ਸਾਧ ਦੇ ਪੈਰੀਂ ਪੈਂਦਾ ਰਿਹਾ, ਉਹਦੀਆਂ ਤਲੀਆਂ ਚੱਟਦਾ ਰਿਹਾ, ਐ ਨਹੀਂ ਪਤਾ ਉਹਦੀਆਂ ਨਿੱਕਰਾਂ ਵੀ ਧੋਂਦਾ ਹੋਵੇ। ਇਹ ਗੱਲ ਐਵੇਂ ਜਿਵੇਂ ਨਹੀਂ, ਇਹ ਗੱਲ ਸੱਚਾਈ ਆ। ਬੰਦਾ ਜਦੋਂ ਵੋਟਾਂ ਖਾਤਰ ਆਪਾਂ ਆਮ ਦੇਖਦੇ ਆ, ਵੈਸੇ ਊਂ ਕਿਸੇ ਨੂੰ ਗਰੀਬ ਨੂੰ ਕੋਈ ਨਹੀਂ ਪੁੱਛਦਾ ਕਿ ਗਰੀਬ ਆ ਜੀ, ਇਹਨੂੰ 4 ਰੁਪਏ ਦੇ ਦਈਏ, ਇਹਦਾ ਇਲਾਜ ਤੋਂ ਮਰੀ ਜਾ ਰਿਹਾ ਹੈਗਾ, ਇਹਦਾ ਘਰ ਬਾਰ ਨਹੀਂ, ਇਹਦਾ ਘਰ ਦਾ ਕਮਰਾ ਪਵਾ ਦਈਏ। ਪਰ ਜਦੋਂ ਵੋਟਾਂ ਆਉਂਦੀਆਂ ਨੇ, ਉਦੋਂ ਗਰੀਬਾਂ ਦੇ ਬੱਚਿਆਂ ਦੀਆਂ ਨਲੀਆਂ ਵੀ ਚੱਟਦੇ ਨੇ, ਇਹ ਨਲੀਆਂ ਵੀ ਪੂੰਝਦੇ ਨੇ। ਹਰਸਿਮਰਤ ਚੱਕੀ ਫਿਰਦੀ ਹੁੰਦੀ ਆ ਗੋਦੀ, ਕਿਹਨਾਂ ਨੂੰ ਚੱਕਦੀ ਆ? ਗਰੀਬਾਂ ਦੇ ਬੱਚਿਆਂ ਨੂੰ, ਵੀ ਗਰੀਬਾਂ ਦੀ ਅਸੀਂ ਵੋਟ ਲੈਣੀ ਆ। ਇਹ ਵੱਡਾ ਜਿਹੜਾ ਧੋਖਾ ਗਾ ਲੋਕਾਂ ਦੇ ਨਾਲ ਕੀਤਾ ਗਿਆ ਇਸ ਬਾਦਲ ਸਰਕਾਰ ਵੱਲੋਂ। ਹਾਲੇ ਬਹੁਤ ਜ਼ਿਆਦਾ ਗਲਤੀਆਂ ਅਜੇ ਰਹਿ ਗਈਆਂ ਜਿਹੜੀਆਂ ਇਹਨੇ ਸੁਖਬੀਰ ਬਾਦਲ ਨੇ ਮੰਨੀਆਂ ਨਹੀਂ, ਕਿ ਇਹਦੇ ਪਿਤਾ ਨੇ ਤੇ ਸੁਖਬੀਰ ਬਾਦਲ ਨੇ ਕਿੰਨਾ ਕਿੰਨਾ ਨੌਜਵਾਨਾਂ ਦਾ ਘਾਣ ਕੀਤਾ, ਕਿੰਨਾ ਕਿੰਨਾ ਨੌਜਵਾਨਾਂ ਨੂੰ ਫੜਾਇਆ, ਉਹਨਾਂ ਤੇ ਤਸ਼ੱਦਦ ਕੀਤਾ, ਇਹ ਨਹੀਂ ਮੰਨਿਆ। ਕਿੰਨਾ ਕਿੰਨਾ ਦੇ ਕਹਿ ਕੇ ਝੂਠੇ ਪੁਲਿਸ ਮੁਕਾਬਲੇ ਬਣਾਏ, ਇਹ ਨਹੀਂ ਮੰਨਿਆ। ਪਰ ਜਿਹੜੀਆਂ ਕਹਿ ਦਿੱਤਾ ਕਿ ਸੌਦੇ ਸਾਧ ਨਾਲ ਜਿੰਨੀਆਂ ਜਿਹੜੇ ਜੁੜੀਆਂ ਨੇ, ਬੇਅਦਬੀਆਂ ਦਾ ਲਾ ਲਓ ਮੁੱਦਾ, ਜਾਂ ਉਹਨਾਂ ਨੂੰ ਸਰਕਾਰ ਤੋਂ, ਸਾਡੀ ਸਰਕਾਰ ਤੋਂ ਉਹ ਫੜੇ ਨਹੀਂ ਗਏ, ਉਹਨਾਂ ਨੂੰ ਸਜ਼ਾਵਾਂ ਨਹੀਂ ਦਿੱਤੀਆਂ ਗਈਆਂ, ਸਿਰਫ ਇੰਨਾ ਕੁ ਸੀ ਮੰਨਿਆ ਜੇ ਤਾਂ ਕਹਿੰਦਾ ਮੈਂ ਝੋਲੀ ਵਿੱਚ ਪਾਉਣਾ ਗਾ। ਤੇ ਹੁਣ ਤੁਸੀਂ ਦੇਖੋ ਸੰਗਤ ਜੀ, ਤੁਹਾਡੇ ਮੂਹਰੇ ਮੈਂ ਬੇਨਤੀ ਕਰਦਾ, ਅਕਾਲ ਤਖਤ ਦਾ ਜਥੇਦਾਰ ਨਾ ਅੱਜ ਕੁਛ ਕਰੇ ਇਹਨੂੰ, ਨਾ ਕੱਲ੍ਹ ਕਰੇ, ਉਹਨੇ ਧਾਰਮਿਕ ਸਜ਼ਾ ਲਾਉਣੀ ਆ ਸਿਰਫ ਇਕੱਲੀ। ਤੇ ਸਿੱਖ ਕੌਮ ਹੁਣ ਇਹਨੂੰ ਸੋਚੇ ਕਿ ਇਹੋ ਜਿਹੇ ਦੁਸ਼ਟ ਬੰਦੇ ਨੂੰ ਪੰਥ ਵਿੱਚੋਂ ਸੇਕਣਾ ਚਾਹੀਦਾ, ਕਿ ਇਹ ਜਥੇਦਾਰ ਦਾ ਹੱਕ ਨਹੀਂ ਬਣਦਾ, ਜਾਂ ਇਸ ਜਿਹੜੀ ਇਹਨਾਂ ਦੀ ਪਾਰਟੀ ਆ 5 ਜਾਂ 7 ਸਾਲ ਲਈ ਬੈਨ ਕੀਤੀ ਜਾਵੇ, ਕੋਈ ਚੋਣ ਨਾ ਲੜੀ ਜਾਵੇ, ਇਹਨਾਂ ਵੱਲੋਂ ਕੋਈ ਧਾਰਮਿਕ ਸਟੇਜ ਤੇ ਨਾ ਚੜ੍ਹਨ ਦਿੱਤਾ ਜਾਵੇ, ਇਹਨਾਂ ਵੱਲੋਂ ਕੋਈ ਮੀਡੀਆ ਵਿੱਚ ਧਰਮ ਦੇ ਨਾਂ ਤੇ ਬਿਆਨ ਨਾ ਦਿੱਤਾ ਜਾਵੇ।
ਚਾਹੇ ਪੰਜ ਸੇਕਿਆ ਜ਼ਰੂਰ ਜਾਵੇ, ਚਾਹੇ 5 ਸਾਲ ਤੱਕ ਹੀ ਸੇਕ ਦੇਣ, ਕਿ ਸਿੱਖ ਇਹਨਾਂ ਦੇ ਨਾਲ ਕੋਈ ਆਰਾਮਤਾ ਕਾਇਮ ਨਹੀਂ ਰੱਖਣਗੇ। ਆ ਵਲਟੋਹੇ ਵਰਗੇ ਜਿਹੜੇ ਮਾਰਦੇ ਹੁਣ ਚੀਕਾਂ, ਹੁਣ ਕਹਿੰਦਾ ਜੀ ਵਲਟੋਹਾ ਵੀ ਮੰਨ ਗਿਆ, ਕਹਿੰਦਾ ਡੀਜੀਪੀ ਲਗਾਉਣਾ ਬਹੁਤ ਵੱਡੀ ਸਾਡੀ ਗਲਤੀ ਆ। ਵਲਟੋਹਾ ਸਾਹਿਬ ਇਹ ਵੀ ਦੱਸ ਦਿੰਦੇ ਕਿ ਨੌਜਵਾਨ ਕਿਹੜੇ ਕਿਹੜੇ ਮਰਵਾਏ ਨੇ, ਉਹ ਵੀ ਤੁਹਾਡੇ ਚੋਂ ਗਲਤੀ ਹੋਈ ਹੋਣੀ। ਜਿਨ੍ਹਾਂ ਨੌਜਵਾਨਾਂ ਦਾ ਖੂਨ ਪੀਤਾ ਤੁਸੀਂ, ਜਿਨ੍ਹਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਏ ਨੇ, ਕਾਂਗਰਸੀਆਂ ਦੇ ਘਰੇ ਕੁੜੀ ਵਿਆਹ ਕੇ ਬਾਦਲ ਵੱਲੋਂ ਕੈਰੋਂ ਪਰਿਵਾਰ ਨੂੰ, ਮਨਮੋਹਨ ਸਿੰਘ ਧੁੜ ਨੂੰ, ਜਿਹੜਾ ਸਾਬਕਾ ਜਥੇਦਾਰ ਸੀ ਸ੍ਰੀ ਅਕਾਲ ਤਖਤ ਸਾਹਿਬ ਦਾ, ਮਨਮੋਹਨ ਸਿੰਘ ਧੁੜ ਨੂੰ ਬਰਫ਼ ਤੇ ਨੰਗਿਆਂ ਕਰਕੇ ਪਾਇਆ ਹੋਵੇ, ਉਹ ਵੀ ਬੱਜਰ ਗਲਤੀ, ਸਭ ਤੋਂ ਵੱਡੀ ਗਲਤੀ ਸੀ। ਤੇ ਉਹਦੇ ਵਿੱਚ ਸਰੀਏ ਕੱਢ ਦੇਣੇ, ਇਸ ਤੋਂ ਵੱਡੀ ਗਲਤੀ ਕੌਣ ਹੋਊਗੀ? ਉਹ ਕੈਰੋਂ ਪਰਿਵਾਰ ਨੇ ਬਾਦਲ ਨਾਲ ਰਲ ਕੇ ਜਿਹੜਾ ਨੌਜਵਾਨ ਛੋਟੀ ਉਮਰ ਦਾ ਵੱਢ ਕੇ ਬਠਿੰਡੇ ਖੂਹ ਦੇ ਵਿੱਚ ਸੁੱਟਿਆ ਹੋਵੇ, ਇਹ ਵੀ ਗਲਤੀ ਮੰਨ ਲੈਂਦੇ, ਇਹ ਵੀ ਗਲਤੀ ਮੰਨ ਲੈਂਦੇ। ਗੁਰਦਾਸਪੁਰ ਜਸਪਾਲ ਸਿੰਘ ਸਿੱਧਵਾਂ ਨੌਜਵਾਨ ਜਿਹੜਾ ਤੁਹਾਡੀ ਪੁਲਿਸ ਦੀ ਗੋਲੀ ਨਾਲ ਮਰਿਆ, ਇਹ ਨਹੀਂ ਗਲਤੀ ਨਹੀਂ ਮੰਨੀ, ਇਹ ਵੀ ਮੰਨ ਲੈਂਦੇ। ਲੁਧਿਆਣੇ ਦੇ ਵਿੱਚ ਨੂਰ ਮਹਿਲੀਆਂ ਨੇ ਕਿਸ ਤਰ੍ਹਾਂ ਸਿੱਖਾਂ ਉੱਤੇ ਗੋਲੀਆਂ ਚਲਾਈਆਂ, ਸਿੱਖਾਂ ਨੂੰ ਸ਼ਹੀਦ ਕੀਤਾ ਇਹਨਾਂ ਦੀ ਪੁਲਿਸ ਵੱਲੋਂ, ਉਹ ਵੀ ਗਲਤੀ ਮੰਨ ਲੈਂਦੇ। ਇਹ ਵੀ ਗਲਤੀ ਮੰਨ ਲੈਂਦੇ ਕਿ ਆਸ਼ੂਤੋਸ਼ ਜਿਹੜਾ ਗਾ ਹੁਣ ਫਰਿੱਜ 'ਚ ਲੱਗਿਆ ਪਿਆ, ਸੁਖਬੀਰ ਬਾਦਲ ਤੇਰੀ ਮਾਂ ਉਹਦੀ ਚੇਲੀ ਸੀ। ਇਹ ਵੀ ਗਲਤੀ ਮੰਨ ਲੈਂਦੇ ਕਿ ਭਨਿਆਰਾਂ ਵਾਲੇ ਨੂੰ ਅਸੀਂ ਜਿਹੜਾ ਪੈਦਾ ਕੀਤਾ ਗਾ। ਇਹ ਵੀ ਗਲਤੀ ਮੰਨ ਲੈਂਦੇ ਜਿੰਨੇ ਗੈਂਗਸਟਰ ਨੇ, ਜਿੰਨੇ ਨੌਜਵਾਨਾਂ ਨੂੰ ਪੁੱਠੇ ਰਾਹ ਪਾਇਆ ਗਾ, ਉਹ ਵੀ ਗਲਤੀ ਮੰਨ ਲੈਂਦੇ। ਜੇ ਤੁਹਾਡੀਆਂ ਗਲਤੀਆਂ ਗਿਣਾਉਣ ਲੱਗ ਜਾਈਏ ਤਾਂ ਇੱਕ ਉਮਰ ਲੰਘ ਜੂਗੀ, ਇੱਕ ਉਮਰ। ਤੁਸੀਂ ਐਡੇ ਪਾਪ ਗੁਨਾਹ ਕੀਤੇ ਨੇ ਤੇ ਉਹ ਕਿਹੜਾ ਗੁਨਾਹ ਨਹੀਂ ਕੀਤਾ ਤੁਸੀਂ, ਉਹ ਕਿਹੜੀ ਬੇਅਦਬੀ ਜਿਹੜੀ ਨਹੀਂ ਕੀਤੀ ਤੇ ਨਹੀਂ ਕਰਵਾਈ। ਸਗੋਂ ਸਿੱਖਾਂ ਦੇ ਹੀ ਚੱਡੇ ਪਾੜੇ ਗਏ, ਸਿੱਖਾਂ ਤੇ ਤਸ਼ੱਦਦ ਕੀਤਾ ਗਿਆ, ਸਿੱਖਾਂ ਤੇ ਬੁਛਾੜਾਂ ਕੀਤੀਆਂ ਗਈਆਂ ਪਾਣੀ ਦੀਆਂ, ਅੱਥਰੂ ਗੈਸ ਦੇ ਗੋਲੇ ਸੁੱਟੇ ਗਏ, ਸਿੱਖਾਂ ਬੱਚਿਆਂ ਨੂੰ ਜ਼ਖਮੀ ਕੀਤਾ ਗਿਆ। ਸੁਖਬੀਰ ਸਿਉਂ ਇਹ ਵੀ ਦੱਸ ਦਿੰਦਾ ਕਿ ਮੌੜ ਬੰਬ ਧਮਾਕਾ ਕਿਹਨੇ ਕੀਤਾ ਸੀ, ਜਿਹਦੇ ਵਿੱਚ ਸੱਤ ਜਣੇ ਦੀਆਂ ਜਿਹੜੀਆਂ ਹੈਗੀਆਂ ਨੇ, 7 ਤੋਂ 9 ਜਣੇ ਦੀਆਂ ਜਾਨਾਂ ਗਈਆਂ ਸੀ। ਉਹ ਗੱਡੀ ਜਿਹੜੀ ਸੌਦੇ ਸਾਧ ਦੇ ਡੇਰੇ ਵਿੱਚੋਂ ਜਿਹੜੀ ਪ੍ਰਿੰਟ ਕਰਕੇ ਆਈ ਸੀ ਗੱਡੀ, ਉਹਦੇ ਵਿੱਚ ਕਿਹਨੇ ਬੰਬ ਧਰਿਆ ਸੀ, ਇਹ ਵੀ ਦੱਸ ਦਿੰਦਾ। ਇਹ ਵੀ ਦੱਸ ਦਿੰਦਾ ਕਿ ਉਸ ਬਲਾਤਕਾਰੀ ਸਾਧ ਨੇ ਕੌਣ ਕੌਣ ਨੌਜਵਾਨਾਂ ਨੂੰ ਸ਼ਹੀਦ ਕੀਤਾ ਗਾ।
ਤੁਹਾਡੇ ਉੱਤੋਂ ਜਿਹੜੀਆਂ ਗਲਤੀਆਂ ਦਾ ਤੁਸੀਂ ਪਰਦਾ ਅਜੇ ਵੀ ਪਾ ਰਹੇ ਹੋ। ਇਹ ਗਲਤੀਆਂ ਜਿਹੜੀਆਂ ਤੁਸੀਂ ਇਹ ਮੰਨ ਰਹੇ ਹੋ, ਇਹ ਸਿਰਫ ਪੰਜ ਸੱਤ ਕੁ ਗਲਤੀਆਂ 10 ਕਹਿ ਦੋ, ਨਿੱਕੀਆਂ ਨਿੱਕੀਆਂ ਮੰਨ ਲਈਆਂ, ਪਰ ਜਿਹੜੀਆਂ ਮੈਂ ਗਿਣਾਈਆਂ ਨੇ ਗਲਤੀਆਂ, ਸੁਖਬੀਰ ਸਿੰਘ, ਇਹ ਵੀ ਮੰਨਣੀਆਂ ਪੈਣਗੀਆਂ। ਕੌਮ ਐਵੇਂ ਮਾਫ ਨਹੀਂ ਕਰਦੀ ਹੁੰਦੀ। ਤੇ ਇਹ ਵੀ ਦੱਸ ਦਿੰਦਾ ਕਿ ਮੇਰੇ, ਯਾਨੀ ਕਿ ਸੁਖਬੀਰ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਨੇ 1984 ਵੇਲੇ ਕੀ ਰੋਲ ਨਿਭਾਇਆ, ਕਿ ਚਿੱਠੀਆਂ ਇੰਦਰਾ ਗਾਂਧੀ ਨੂੰ ਲਿਖ ਕੇ ਪਾਈਆਂ ਸੀ ਕਿ ਨਹੀਂ ਪਾਈਆਂ ਸੀ। ਲੌਂਗੋਵਾਲ, ਟੌਹੜਾ, ਤਲਵੰਡੀ, ਬਲਵੰਤਰ, ਰਾਮੂਵਾਲੀਆ ਤੇ ਹੋਰ ਜਿਹੜੇ ਨੇ, ਤੁਹਾਡੀ ਜਿਹੜੀ ਜੁੰਡਲੀ ਸੀ, ਸਿੱਖ ਕੌਮ ਉੱਤੇ ਜਿਹੜਾ ਇੱਕ ਅਟੈਕ ਕਰਵਾ ਕੇ ਆਪ ਤੁਸੀਂ ਲੰਘ ਆਏ ਸੀ। ਤੁਹਾਡਾ ਜਿਹੜਾ ਪਿਤਾ ਸੀ ਉਹ ਬਾਹਰ ਰਿਹਾ ਸੀ ਤੇ ਬਾਕੀ ਟੌਹੜੇ ਵਰਗੇ ਅੰਦਰ ਥਰ ਥਰ ਕੰਬਦੇ ਸੀ, ਉਹਨਾਂ ਨੂੰ ਦਿੱਲੀ ਵਿੱਚ ਪਹੁੰਚਾਇਆ ਗਿਆ। ਇਹ ਦੱਸ ਦਿੰਦੇ ਕਿ ਤੁਸੀਂ ਜਿਹੜੀ ਸਾਂਝ ਪਾਈ ਸੀ ਆਰਐਸਐਸ ਨਾਲ, ਬੀਜੇਪੀ ਨਾਲ 10 ਸਾਲ, ਉਹਦੇ ਵਿੱਚ ਕੀ ਤੁਸੀਂ ਸਿੱਖਾਂ ਦਾ ਨੁਕਸਾਨ ਕੀਤਾ, ਕਿਹੜੇ ਕਿਹੜੇ ਤੁਸੀਂ ਜਿਹੜੇ ਫੈਸਲੇ ਲੈਤੇ ਨੇ, ਸਿੱਖ ਵਿਰੋਧੀ ਫੈਸਲੇ ਲੈਤੇ ਨੇ, ਕਿਸਾਨ ਵਿਰੋਧੀ ਫੈਸਲੇ ਲੈਤੇ ਨੇ। ਇਹ ਗਲਤੀਆਂ ਤੁਸੀਂ ਕੋਈ ਨਹੀਂ ਮੰਨੀ। ਇਹ ਗਲਤੀਆਂ ਦੀ ਲਿਸਟ ਤਾਂ ਸੁਖਬੀਰ ਸਿੰਘ ਕਈ ਦਿਨ ਨਹੀਂ ਤੁਹਾਡੇ ਇਹਨਾਂ ਤੋਂ ਪੜ੍ਹੀ ਜਾਣੀ, ਜਿਹੜੀਆਂ ਤੁਸੀਂ ਗਲਤੀਆਂ ਕੀਤੀਆਂ। ਤੇ ਮਾਫ ਹੁਣ ਕਿਵੇਂ ਕਰਨਗੇ ਸਿੱਖ? ਜਥੇਦਾਰ ਤੁਹਾਨੂੰ ਮਾਫੀ ਦੇਊਗਾ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਅਕਾਲ ਤਖਤ ਦਾ ਜਥੇਦਾਰ ਤੁਹਾਨੂੰ ਮਾਫੀ ਦੇਊਗਾ, ਤੁਹਾਨੂੰ ਜਿਹੜੀ ਧਾਰਮਿਕ ਸਜ਼ਾਵਾਂ ਲਾਊਗਾ, ਪਰ ਤੁਸੀਂ ਇਸ ਦੇ ਲਾਇਕ ਨਹੀਂ। ਇਸ ਤੋਂ ਵੱਧ ਤੁਹਾਨੂੰ ਪੰਥ ਵਿੱਚੋਂ ਸੇਕਣਾ ਚਾਹੀਦਾ, ਇਹ ਸਟੈਂਡ ਲੈਣਾ ਚਾਹੀਦਾ ਗਾ ਅਕਾਲ ਤਖਤ ਦੇ ਜਥੇਦਾਰ ਨੂੰ ਤੇ ਪੰਜੇ ਤਖਤਾਂ ਦੇ ਜਥੇਦਾਰਾਂ ਨੂੰ। ਇਹ ਤਾਂ ਜਾ ਕੇ ਗੱਲ ਬਣਨੀ ਆ। ਤੇ ਜਿਹੜਾ ਤੁਸੀਂ ਪੰਜਾਬ ਦੇ ਨਾਲ ਧੋਖਾ ਕੀਤਾ, ਪੰਜਾਬ ਦੇ ਨਾਲ ਧਰੋਹ ਕਮਾਇਆ, ਪੰਜਾਬ ਦੇ ਵਿੱਚ ਚਿੱਟਾ ਵਾੜਿਆ, ਸੱਥਰਾਂ ਦੇ ਸੱਥਰ ਵਿਸ ਰਹੇ ਨੇ ਪੰਜਾਬ ਦੇ ਵਿੱਚ। ਇਹ ਤੁਹਾਡੀਆਂ ਸਭ ਤੋਂ ਵੱਡੀਆਂ ਨਲਾਇਕੀਆਂ ਤੇ ਵੱਡੀਆਂ ਬੱਜਰ ਗਲਤੀਆਂ ਨੇ। ਹੁਣ ਸੁਖਬੀਰ ਬਾਦਲ ਦੇ ਜਾਂ ਬਾਦਲ ਦਲੀਏ ਦੇ ਚੇਲਿਆਂ ਨੂੰ ਮਿਰਚਾਂ ਜ਼ਰੂਰ ਲੱਗਣਗੀਆਂ, ਚਲੂਣੇ ਜ਼ਰੂਰ ਲੜਨਗੇ, ਕਿਉਂਕਿ ਕਹਿੰਦੇ ਹੁੰਦੇ ਆ ਕਿ ਸੱਚ ਆਖਾਂ ਤਾਂ ਭਾਂਬੜ ਮੱਚਦੇ ਨੇ। ਜਦੋਂ ਬੰਦਾ ਕੋਈ ਸੱਚ ਬੋਲ ਦਿੰਦਾ, ਫਿਰ ਉਹਦੇ ਅੰਦਰ ਜਿਹੜੀ ਈਰਖਾ ਹੁੰਦੀ ਆ, ਉਹ ਫਿਰ ਮੂੰਹ ਮੂੰਹ ਰਾਹੀਂ ਜ਼ਹਿਰ ਹੁੰਦੀ ਆ, ਉਹ ਦੁਬਾਰੇ ਉਗਲਦਾ ਗਾ। ਤੁਹਾਡੀਆਂ ਭੇਡਾਂ ਤੁਹਾਡੀਆਂ ਖੱਚ ਨੇ ਜਿਹੜੇ ਲੋਕ ਤੁਹਾਡੇ ਮਗਰ ਸ਼ਰਾਬ ਪੀਣੇ, ਜਰਦੇ ਖਾਣੇ, ਬੀੜੀਆਂ ਪੀਣੇ, ਉਹ ਲੱਗੇ ਹੋਏ ਨੇ ਲੋਕ ਤੁਹਾਡੇ ਮਗਰ।
ਚੰਗੀ ਤਰ੍ਹਾਂ ਜਾਣਦਾ ਮੈਂ ਤੁਹਾਡੇ ਵਰਕਰਾਂ ਨੂੰ, ਤੁਹਾਡੇ ਲੀਡਰਾਂ ਨੂੰ, ਤੁਹਾਡੇ ਫਲਾਨਾ ਲੀਡਰ ਬਣਾਤਾ, ਧਮਕਾ ਬਣਾਤਾ, ਕੀ ਕੀ ਉਹਨਾਂ ਨੇ ਕਰਤੂਤਾਂ ਕੀਤੀਆਂ ਨੇ। ਵੀਡੀਓ ਲੰਬੀ ਹੁੰਦੀ ਆ ਤੇ ਮੈਂ ਜੇਕਰ ਹੋਰ ਗਿਣਾਉਣ ਲੱਗ ਜਾਵਾਂ, ਸ਼ਾਇਦ 2-4 ਘੰਟਿਆਂ ਦੀ ਵੀਡੀਓ ਬਣ ਸਕਦੀ ਆ ਤੇ ਉਹਦੇ ਵਿੱਚ ਵੀ ਨਹੀਂ ਪੂਰੀਆਂ ਆਉਣੀਆਂ ਤੁਹਾਡੀਆਂ ਗਲਤੀਆਂ। ਤੁਸੀਂ ਵੀਡੀਓ ਨੂੰ ਚੰਗੀ ਤਰ੍ਹਾਂ ਜਿਹੜਾ ਸੁਣਨੀ ਆ, ਸੁਣ ਕੇ ਜੇ ਚੰਗੀ ਲੱਗੀ ਤਾਂ ਸ਼ੇਅਰ ਕਰਨਾ, ਆਪਦੀ ਜ਼ਮੀਰ ਦੀ ਆਵਾਜ਼ ਨੂੰ ਇੱਕ ਵਾਰ ਜ਼ਰੂਰ ਸੁਣਨਾ। ਮੈਂ ਪਹਿਲਾਂ ਵੀ ਕਿਹਾ ਸੀ, ਨਾ ਮੈਂ ਕਿਸੇ ਸਰਕਾਰ ਦਾ ਦੱਲਾ ਗਾ, ਨਾ ਕਿਸੇ ਸਰਕਾਰ ਦਾ ਪਾਣੀ ਭਰਦਾ ਗਾ, ਨਾ ਕਿਸੇ ਹੋਰ ਦਾ ਗਾ। ਸਿਰਫ ਤੇ ਸਿਰਫ ਇੱਕ ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਗਾ। ਉਸ ਪਰਮਾਤਮਾ ਤੋਂ ਡਰਦੇ ਹਾਂ, ਨਾ ਕਿ ਕਿਸੇ ਬੰਦੇ ਤੋਂ, ਨਾ ਕਿ ਕਿਸੇ ਪਾਰਟੀ ਤੋਂ। ਤੇ ਤੁਸੀਂ ਇਹ ਜਿਹੜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਜਿਹੜਾ ਇਹ ਗਲਤੀਆਂ ਨੇ ਅਕਾਲ ਤਖਤ ਤੱਕ ਇਹ ਜਿਹੜੀ ਵੀਡੀਓ ਜ਼ਰੂਰ ਪਹੁੰਚਾ ਦਿਓ ਕਿ ਸੁਖਬੀਰ ਸਿੰਘ ਬਾਦਲ ਜਿਹੜੀਆਂ ਮੈਂ ਗਲਤੀਆਂ ਗਿਣਾਈਆਂ ਨੇ, ਇਹ ਗਲਤੀਆਂ ਮੰਨਦਾ ਗਾ, ਕਬੂਲ ਕਰਦਾ ਗਾ ਇਹ? ਆਪਣੇ ਕਮੈਂਟ ਲਿਖਣੇ ਨਾ ਭੁੱਲੋ ਤੇ ਵੀਡੀਓ ਚੰਗੀ ਲੱਗੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੈਂ ਤੁਹਾਡਾ ਸਾਰਿਆਂ ਦਾ, ਜਿਹੜਾ ਨੌਜਵਾਨ, ਭੈਣ, ਬਜ਼ੁਰਗ, ਵੀਰ ਆ, ਵੀਡੀਓ ਨੂੰ ਸੁਣਦੇ ਹੋ ਤੁਸੀਂ ਟਾਈਮ ਕੱਢ ਕੇ, ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਆ, ਤੁਹਾਡਾ ਸ਼ੁਕਰ ਅਦਾ ਕਰਦਾ ਗਾ। ਤੁਸੀਂ ਵੇਖਦੇ ਰਹੋ ਹਮੇਸ਼ਾ ਦੇ ਲਈ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।